ਕਾਕੇ ਸ਼ਾਹ, ਤੂੰ ਸੱਦਿਆ ਸੀ ਸਾਨੂੰ ਅੱਜ ਇੱਥੇ ਦੀਨਾਨਗਰ, ਠੀਕ ਆ? ਚਾਰ ਵਜੇ ਦਾ ਟਾਈਮ ਸੀ ਤੇ ਅਸੀਂ ਪੂਰੇ ਚਾਰ ਵਜੇ ਪਹੁੰਚੇ ਆ। ਤੈਨੂੰ ਫੋਨ ਲਾਇਆ ਦੋ, ਤੈਨੂੰ ਡੀਕਦੇ ਡੀਕਦੇ ਨੂੰ ਪੰਜ ਵੱਜ ਗਏ ਇੱਥੇ। ਆਹ ਵੇਖ ਲੈ ਟਾਈਮ, ਚਾਰ ਅਠੱਤੀ ਹੋ ਗਏ ਆ, ਪੰਜ ਵਜ ਚੱਲੇ ਆ ਤੈਨੂੰ ਡੀਕਦੇ ਡੀਕਦੇ ਨੂੰ, ਠੀਕ ਆ? ਤੇ ਛੇ ਵਜੇ ਤੱਕ ਅਸੀਂ ਇੱਥੇ ਹੀ ਆ, ਸਮਝ ਗਿਆ ਮੇਰਾ ਭਰਾ? ਠੀਕ ਆ? ਤੈਨੂੰ ਡੀਕਦੇ ਡੀਕਦੇ ਨੂੰ ਉਸ ਲਈ ਚਾਰ ਵਜੇ ਤੂੰ ਸੱਦਿਆ ਸੀ, ਇੱਥੇ ਖੜੇ ਆ ਅਸੀਂ। ਤੈਨੂੰ ਗਾਲ ਕੋਈ ਨਹੀਂ ਕੱਢਣੀ ਅਸੀਂ, ਠੀਕ ਆ? ਟਾਈਮ ਤੂੰ ਪਾਇਆ ਸੀ ਆਪ ਦੀਨਾਨਗਰ ਦਾ, ਤੇਰਾ ਟਾਈਮ ਲਾ ਚਾ ਦਿੱਤਾ ਲਾ। ਹੁਣ ਸੁਣ ਲੈ ਮੇਰੀ ਗੱਲ ਕੰਨ ਖੋਲ ਕੇ, ਤੇਰੇ ਨਾਲ ਜੀਨ ਮਰਨ ਤੱਕ ਦਾ ਵੈਰ ਈ ਓ, ਠੀਕ ਆ? ਸਾਡੇ ਕੋਲ ਰੋਜ਼ ਰੋਜ਼ ਟਾਈਮ ਨਹੀਂ ਪੈਂਦੇ, ਸਮਝ ਗਿਆ ਨਾ? ਸਾਡੇ ਕੋਲ ਰੋਜ਼ ਰੋਜ਼ ਟਾਈਮ ਨਹੀਂ ਪੈਣੇ। ਜਿੱਥੇ ਤੈਨੂੰ ਅਸੀਂ ਲੱਭਾਂਗੇ ਤੂੰ ਘੱਟ ਨਾ ਕਰੀ, ਤੇ ਜਿੱਥੇ ਸਾਨੂੰ ਤੂੰ ਟੱਕਰ ਗਿਆ ਉਹ ਫਿਰ ਅਸੀਂ ਜਾਣਦੇ ਤੇ ਸਾਡਾ ਰੱਬ ਜਾਣਦਾ ਵੀ ਅਸੀਂ ਤੇਰਾ ਹਾਲ ਕੀ ਕਰਨਾ, ਠੀਕ ਆ? ਤੇ ਬਾਕੀ ਇੱਕ ਹੋਰ ਹਿਸਾਬ ਕਿਤਾਬ ਅਜੇ ਬੜੇ ਪੁਰਾਣੇ ਤੇਰੇ ਨਾਲ, ਉਹ ਸਾਰੇ ਹਿਸਾਬ ਜਿਹੜੇ ਨਾ ਆਪਾਂ ਪੂਰੇ ਕਰਨੇ ਆ, ਠੀਕ ਆ? ਅਜੇ ਪਿਛਲੇ ਹਿਸਾਬ ਵੀ ਹੈਗੇ, ਉਹ ਵੀ ਪੂਰੇ ਕਰਾਂਗੇ ਤੇਰੇ ਨਾਲ, ਚੰਗੀ ਤਰ੍ਹਾਂ ਕਰਾਂਗੇ।
ਇਹ ਖੜੀ ਤੇਰੇ ਜੀਜੇ ਸਾਰੇ, ਇਹ ਖੜੀਆਂ ਗੱਡੀਆਂ ਸਾਡੀਆਂ, ਫੁੱਦੀਆਂ ਹੀ ਗੱਡੀਆਂ, ਇਹ ਖੜੀਆਂ ਹੀ।
ਇੱਕ ਐਫ ਮਤਲਬ ਵੀਡੀਓ ਵਾਇਰਲ ਜਿਹੜੀ ਹੋਈ ਆ, ਇਸ ਦੇ ਵਿੱਚ ਇਹਨਾਂ ਦਾ ਆਪਸੀ ਕੋਈ ਝਗੜਾ ਸੀਗਾ। ਇਹਨਾਂ ਦੀ ਮਤਲਬ ਮੁਰਗੇ ਦੀ ਲੜਾਈ ਤੋਂ ਝਗੜਾ ਹੋਇਆ ਸੀਗਾ ਔਰ ਉਸ ਦੇ ਵਿੱਚ ਇਹਨਾਂ ਨੇ ਮਤਲਬ ਵੀਡੀਓ ਪਾਈ, ਇੱਕ ਦੂਜੇ ਨੂੰ ਮਤਲਬ ਇਹ ਕਰਨ ਲਈ ਕਿ ਅਸੀਂ ਤੁਹਾਡੇ ਕੋਲ ਨੂੰ ਆਹ ਕਰਾਂਗੇ, ਉਹ ਕਰਾਂਗੇ, ਇੱਕ ਦੂਜੇ ਨੂੰ ਵਾਰਨਿੰਗ ਦਿੱਤੀਆਂ ਇਹਨਾਂ ਨੇ ਔਰ ਇਹ ਇਸ ਦੇ ਸੰਬੰਧ ਵਿੱਚ ਅਸੀਂ ਪਰਚਾ ਦਰਜ ਕੀਤਾ। ਇਸ ਤਿੰਨ ਬੰਦਿਆਂ ਦੀ ਪਛਾਣ ਹੋ ਚੁੱਕੀ ਹੈ, ਵਿਸ਼ਾਲ ਠਾਕੁਰ, ਅੰਮ੍ਰਿਤ ਸਿੰਘ ਤੇ ਜਰਮਨਜੀਤ ਸਿੰਘ। ਵਿਸ਼ਾਲ ਠਾਕੁਰ ਪਠਾਨਕੋਟ ਦੇ ਰਹਿਣ ਵਾਲੇ, ਅਮਰਜੀਤ ਤੇ ਦੂਸਰਾ ਇੱਕ ਬੰਡਾਲੇ ਪਿੰਡ ਦੇ ਨੇ ਔਰ ਇੱਕ ਤਰਨਤਾਰਨ ਦੇ ਰਹਿਣ ਵਾਲੇ ਨੇ। ਇਹਨਾਂ ਦੇ ਨਾਲ ਚਾਰ ਪੰਜ ਬੰਦੇ ਹੋਰ ਸੀਗੇ, ਉਹ ਅਨਨੋਨ ਨੇ, ਉਹਨਾਂ ਦਾ ਪਤਾ ਲਗਾ ਲਿਆ ਜਾਂਦਾ। ਅਸੀਂ ਤਿੰਨ ਬੰਦਿਆਂ ਦੇ ਬਾਈ ਨੇਮ ਪਰਚਾ ਦਰਜ ਕੀਤਾ ਔਰ ਚਾਰ ਪੰਜ ਅਨਨੋਨ ਨੇ। ਕਿਸੇ ਵੀ ਪੋਸੀਬਿਲਿਟੀ ਨੂੰ ਰੂਲ ਆਊਟ ਤਾਂ ਨਹੀਂ ਕੀਤਾ ਜਾ ਸਕਦਾ, ਲੇਕਿਨ ਅਸੀਂ ਤਾਂ ਮਤਲਬ ਪੂਰੀ ਆਪਣੀ ਮੁਸਤੈਦੀ ਨਾਲ ਕੰਮ ਕਰ ਰਹੇ ਹਾਂ। ਇਹ ਕਿਤੇ ਇਹਨਾਂ ਨੇ ਮੌਕਾ ਦੇਖ ਕੇ ਇਦਾਂ ਦੀ ਵੀਡੀਓ ਬਣਾ ਲਈ, ਅਦਰਵਾਈਜ਼ ਸਾਡੀ ਮੂਵਮੈਂਟ ਉੱਥੇ ਰਹਿੰਦੀ ਆ ਔਰ ਹੁਣ ਵੀ ਇਹਨਾਂ ਤੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਵਿਸ਼ਾਲ ਠਾਕੁਰ ਜਿਸ ਤੇ ਮਤਲਬ ਪਰਚਾ ਦਰਜ ਕੀਤਾ ਗਿਆ, ਇਸ ਦੇ ਉੱਪਰ ਤੇ ਕੋਈ ਪਰਚਾ ਨਹੀਂ ਹੈਗਾ, ਪਰ ਇਹਦੇ ਨਾਲ ਜਿਹੜੇ ਸਾਥੀ ਨੇ ਅੰਮ੍ਰਿਤ ਸਿੰਘ ਏਲੀਅਸ ਕਾਲੂ, ਇਹਦੇ ਖਿਲਾਫ ਕਾਫੀ ਮੁਕੱਦਮੇ ਦਰਜ ਨੇ ਔਰ ਜਰਮਨਜੀਤ ਸਿੰਘ ਦੇ ਖਿਲਾਫ ਵੀ ਇੱਕ ਮੁਕੱਦਮਾ ਬਟਾਲਾ ਸਿਵਲ ਲਾਈਨ ਵਿੱਚ ਦਰਜ ਹੈ। ਹਾਂਜੀ, ਕਾਕਾ ਮਸੀਹ ਸਨ of Shingara ਮਸੀਹ ਨੇ, ਇਹ ਹੈਗੇ ਆ ਧਾਰੀਵਾਲ ਦੇ ਰਹਿਣ ਵਾਲੇ ਨੇ, ਲੇਲ ਪਿੰਡ ਹੈ ਇਹਨਾਂ ਦਾ ਔਰ ਇਹਨਾਂ ਦੇ ਨਾਲ ਹੀ ਇਹਨਾਂ ਦਾ ਉੱਥੇ ਤਕਰਾਰ ਹੋਇਆ ਸੀਗਾ ਸਰਨਾ ਪਿੰਡ ਦੇ ਵਿੱਚ ਤੇ ਖੰਨਾ ਪਿੰਡ ਪਠਾਨਕੋਟ ਵਿੱਚ ਪੈਂਦਾ ਹੈ, ਉੱਥੇ ਮੁਰਗਿਆਂ ਦੀ ਲੜਾਈ ਤੋਂ ਇਹਨਾਂ ਦਾ ਝਗੜਾ ਹੋਇਆ ਸੀ। ਹਾਂਜੀ, ਕਾਕਾ ਮਸੀਹ ਦਾ ਰਿਕਾਰਡ ਕਢਵਾਇਆ। ਇਹਨਾਂ ਤੇ ਐਕਸਾਈਜ਼ ਦੇ ਨੌ ਮੁਕੱਦਮੇ ਹੈਗੇ ਨੇ, ਇੱਕ ਇਹਦਾ ਤਿੰਨ ਸੌ ਤੇਈ ਵਗੈਰਾ ਦਾ ਮੁਕੱਦਮਾ।
ਕੋਈ ਗ੍ਰਿਫਤਾਰੀ ਸਾਰੀ ਹੋਈ ਸੀ?
ਹਾਂਜੀ, ਪੂਰੀ ਇਹਨਾਂ ਦੇ ਰੇਡ ਕੀਤੇ ਗਏ ਨੇ, ਮਤਲਬ ਜਲਦੀ ਤੋਂ ਜਲਦੀ ਇਹਨਾਂ ਦੇ ਖਿਲਾਫ ਇਨਵੈਸਟੀਗੇਸ਼ਨ ਦਾ ਵਿਸ਼ਾ ਵੀ ਉਹਨਾਂ ਨੇ ਦੀਨਾਨਗਰ ਹੀ ਕਿਉਂ ਚੂਜ਼ ਕੀਤਾ, ਲੇਕਿਨ ਸਾਡਾ ਇਹਦੇ ਨਾਲ ਕੋਈ ਦੀਨਾਨਗਰ ਦਾ ਕੋਈ ਤਾਲੁਕ ਤੇ ਹੈ ਨਹੀਂ। ਇਹ ਰਹਿਣ ਵਾਲੇ ਪਠਾਨਕੋਟ ਦੇ ਨੇ ਔਰ ਇਹਨਾਂ ਦੇ ਜਿਹੜਾ ਝਗੜਾ ਸੀਗਾ, ਉਹ ਧਾਰੀਵਾਲ ਦੇ ਲੜਕੇ ਨਾਲ ਸੀਗਾ, ਲੇਕਿਨ ਇਹਨਾਂ ਨੇ ਕਿਉਂ ਇੱਥੇ ਵੀਡੀਓ ਬਣਾਈ ਹੈ ਤੇ ਇਹਨਾਂ ਨੂੰ ਜਦੋਂ ਆਪਾਂ ਗ੍ਰਿਫਤਾਰ ਕਰਾਂਗੇ, ਉਸ ਟਾਈਮ ਹੀ ਪਤਾ ਲੱਗੇਗਾ। ਸੜਕ ਉੱਪਰ ਕਾਨਵਾਈ ਤਾਂ ਕੰਟੀਨਿਊਸਲੀ ਚੱਲਦੀ ਹੀ ਰਹਿੰਦੀ ਹੈ, ਲੇਕਿਨ ਹੁਣ ਇਹ ਨਹੀਂ ਪਤਾ ਲੱਗਦਾ ਕਿ ਇਹ ਇਕੱਠੇ ਜਾ ਰਹੇ ਜਾਂ ਅਲੱਗ-ਅਲੱਗ ਜਾ ਰਹੇ ਆ। ਇਸ ਲਈ ਇਹਨਾਂ ਨੇ ਕਿਤੇ ਮੌਕਾ ਦੇਖ ਕੇ ਆਪਣੀਆਂ ਗੱਡੀਆਂ ਰੋਕ ਕੇ ਬਣਾ ਲਿਆ।
ਠੀਕ।